ਮੇਰੇ ਘਰਦਿਆਂ ਨੇ ਮੇਰਾ ਵਿਆਹ 17 ਸਾਲ ਦੀ ਉਮਰ ਵਿੱਚ ਹੀ ਕਰ ਦਿੱਤਾ ਸੀ। ਮੇਰੇ ਘਰ ਦੇ ਕਹਿੰਦੇ ਸੀ ਕੁੜੀ ਦਾ ਵਿਆਹ ਕਰਕੇ ਜ਼ਿੰਮੇਵਾਰੀ ਲੱਥ ਗਈ ਆ, ਪਰ ਕੁੜੀ ਅਜੇ ਵਿਆਹ ਕਰਾਉਣਾ ਚਾਹੁੰਦੀ ਆ ਜਾਂ ਨਹੀਂ, ਇਹ ਕੋਈ ਨਹੀਂ ਪੁੱਛਦਾ। ਬਸ ਆਪਣੀ ਜ਼ਿੰਮੇਵਾਰੀ ਪੂਰੀ ਹੋ ਗਈ, ਗੱਲ ਖਤਮ ਹੋ ਗਈ। ਜਦੋਂ ਮੇਰਾ ਵਿਆਹ ਹੋ ਗਿਆ ਸੀ, ਮੈਂ ਸਹੁਰੇ ਘਰ ਚਲੀ ਗਈ ਤਾਂ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਸ਼ਰਾਬੀ ਆ ਤੇ ਨਸ਼ੇ ਪੱਤੇ ਦਾ ਆਦੀ ਆ। ਉਹ ਕੂਲ ਲਿਪ ਜਰਦਾ ਵੀ ਲਾਉਂਦਾ ਸੀ। ਉਹਨੇ ਪਹਿਲੇ ਦਿਨ ਹੀ ਸ਼ਰਾਬ ਪੀ ਕੇ ਮੇਰੇ ਨਾਲ ਬਹੁਤ ਧੱਕਾ ਕੀਤਾ। ਮੈਂ ਬਹੁਤ ਰੋ ਰਹੀ ਸੀ ਤੇ ਉਹਦੀਆਂ ਬਹੁਤ ਮਿੰਨਤਾਂ ਕਰ ਰਹੀ ਸੀ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਉਹ ਸਿਰਫ ਆਪਣਾ ਦੇਖਦਾ ਸੀ, ਉਹ ਆਪਣਾ ਮਤਲਬ ਕੱਢ ਲੈਂਦਾ ਸੀ। ਘੱਟ ਉਮਰ ਦੀ ਹੋਣ ਕਰਕੇ ਮੇਰੇ ਤੋਂ ਦਰਦ ਨਹੀਂ ਸਹਾਰਿਆ ਜਾਂਦਾ ਸੀ, ਪਰ ਕੀ ਕਰਦੀ, ਘਰਦਿਆਂ ਨੇ ਤਾਂ ਗਲੋਂ ਗਲਾਵਾਂ ਲਾਹ ਦਿੱਤਾ ਸੀ। ਹੁਣ ਰਹਿਣਾ ਤਾਂ ਮੈਂ ਇੱਥੇ ਹੀ ਸੀ, ਉਹਦੀਆਂ ਤਾਂ ਮੈਨੂੰ ਝੱਲਣੀਆਂ ਹੀ ਪੈਣੀਆਂ ਸੀ। ਮੈਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਸੀ। ਸੱਸ ਵੀ ਉੱਦਾਂ ਦੀ ਸੀ, ਉਹ ਵੀ ਕਦੇ ਮਾਵਾਂ ਵਾਲਾ ਪਿਆਰ ਨਹੀਂ ਕਰਦੀ ਸੀ। ਸੱਸ ਨੂੰ ਤਾਂ ਬਸ ਕੰਮ ਤੱਕ ਹੀ ਮਤਲਬ ਸੀ। ਮੇਰਾ ਸਹੁਰਾ ਬਹੁਤ ਚੰਗਾ ਸੀ, ਉਹ ਮੈਨੂੰ ਧੀਏ ਧੀਏ ਕਰਦਾ ਰਹਿੰਦਾ ਸੀ। ਮੈਂ ਜਦੋਂ ਵੀ ਪੇਕੇ ਜਾਂਦੀ ਸੀ, ਮੈਂ ਆਪਣੇ ਮੰਮੀ ਪਾਪਾ ਨੂੰ ਸਾਰਾ ਕੁਝ ਦੱਸਦੀ ਸੀ ਕਿ ਇੱਦਾਂ ਉਹ ਬਹੁਤ ਸ਼ਰਾਬ ਪੀਂਦਾ, ਨਸ਼ੇ ਕਰਦਾ ਆ। ਤਾਂ ਮੰਮੀ ਮੈਨੂੰ ਕਹਿ ਦਿੰਦੀ ਸੀ, ਕੋਈ ਨਾ ਧੀਏ, ਹੌਲੀ ਹੌਲੀ ਹਟ ਜਾਊਗਾ, ਸਾਰੇ ਬੰਦੇ ਪਹਿਲਾਂ ਇੱਦਾਂ ਹੀ ਕਰਦੇ ਹੁੰਦੇ ਆ, ਨਾਲੇ ਜੋ ਤੇਰੀ ਕਿਸਮਤ ਵਿੱਚ ਸੀ ਉਹ ਤੈਨੂੰ ਮਿਲ ਗਿਆ ਆ, ਕਿਸਮਤ ਦੇ ਅੱਗੇ ਕਿਹਦਾ ਜ਼ੋਰ ਹੁੰਦਾ ਆ। ਬਸ ਇੰਨੀਆਂ ਗੱਲਾਂ ਕਹਿ ਕੇ ਉਹ ਮੈਨੂੰ ਚੁੱਪ ਕਰਾ ਦਿੰਦੇ ਸੀ। ਮੈਂ ਆਪਣੇ ਆਪ ਨੂੰ ਬਹੁਤ ਬੇਵਸ ਮਹਿਸੂਸ ਕਰਦੀ ਰਹਿੰਦੀ ਸੀ। ਮੇਰਾ ਘਰ ਵਾਲਾ ਰੋਜ਼ ਦਾ ਸ਼ਰਾਬੀ ਸੀ। ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਤੇ ਡੇਲੀ ਪੀ ਕੇ ਹੀ ਘਰ ਵੜਦਾ ਸੀ। ਜੇ ਮੈਂ ਕਦੇ ਉਹਦੀ ਕਿਸੇ ਵੀ ਗੱਲ ਤੋਂ ਇਨਕਾਰ ਕਰ ਦਿੰਦੀ ਸੀ ਤਾਂ ਉਹ ਮੈਨੂੰ ਬਹੁਤ ਜ਼ਿਆਦਾ ਕੁੱਟਦਾ ਸੀ। ਮੈਨੂੰ ਉਹਦੇ ਤੋਂ ਬਹੁਤ ਨਫ਼ਰਤ ਸੀ, ਪਰ ਕੀ ਕਰਦੀ, ਫਿਰ ਵੀ ਮੈਨੂੰ ਉੱਥੇ ਰਹਿਣਾ ਪੈਂਦਾ ਸੀ। ਮੇਰੇ ਵਿਆਹ ਨੂੰ ਅਜੇ 4 ਮਹੀਨੇ ਹੀ ਹੋਏ ਸੀ ਕਿ ਮੈਂ ਪ੍ਰੈਗਨੈਂਟ ਹੋ ਗਈ ਸੀ। ਮੈਨੂੰ ਹੋਸਪਿਟਲ ਵੀ ਮੇਰੇ ਸੱਸ ਸਹੁਰਾ ਹੀ ਲੈ ਕੇ ਜਾਂਦੇ ਸੀ। ਮੇਰੇ ਘਰ ਵਾਲੇ ਨੂੰ ਤਾਂ ਮੇਰੇ ਨਾਲ ਕੋਈ ਮਤਲਬ ਹੀ ਨਹੀਂ ਸੀ। ਉਹਨੂੰ ਤਾਂ ਬਸ ਆਪਣੇ ਨਸ਼ੇ ਨਾਲ ਮਤਲਬ ਸੀ ਕਿ ਉਹ ਮਿਲ ਜਾਵੇ। ਮੇਰੇ ਪ੍ਰੈਗਨੈਂਟ ਹੋਣ ਦੇ ਬਾਵਜੂਦ ਵੀ ਉਹ ਮੇਰੇ ਨਾਲ ਰਾਤ ਨੂੰ ਜਾਨਵਰਾਂ ਵਾਲਾ ਵਿਵਹਾਰ ਕਰਦਾ ਸੀ। ਡਾਕਟਰ ਨੇ ਕਈ ਵਾਰ ਵਾਰਨਿੰਗ ਦਿੱਤੀ ਸੀ, ਪਰ ਫਿਰ ਵੀ ਮੇਰਾ ਘਰ ਵਾਲਾ ਬਿਲਕੁਲ ਨਹੀਂ ਸਮਝਦਾ ਸੀ। ਉਹਨੂੰ ਮੇਰੇ ਨਾਲ ਕੋਈ ਪਿਆਰ ਨਹੀਂ ਸੀ, ਉਹਨੂੰ ਸਿਰਫ ਜਿਸਮ ਦੀ ਭੁੱਖ ਸੀ। ਡਾਕਟਰ ਨੇ ਮੈਨੂੰ ਦੱਸਿਆ ਸੀ ਕਿ ਤੂੰ ਜ਼ਿਆਦਾ ਭਾਰ ਨਹੀਂ ਚੁੱਕਣਾ, ਪਰ ਮੇਰਾ ਘਰ ਵਾਲਾ ਜਦੋਂ ਰਾਤ ਨੂੰ ਘਰ ਆਉਂਦਾ ਸੀ ਤਾਂ ਉਹ ਮੇਰੇ ਤੋਂ ਆਪਣੇ ਪੈਰ ਧਵਾਉਂਦਾ ਸੀ ਤੇ ਮੈਂ ਬਾਲਟੀ ਵਿੱਚ ਪਾਣੀ ਵੀ ਲਿਆ ਕੇ ਦਿੰਦੀ ਸੀ। ਮੈਂ ਉਹਨੂੰ ਇੱਕ ਦਿਨ ਦੱਸਿਆ ਕਿ ਡਾਕਟਰ ਨੇ ਮੈਨੂੰ ਭਾਰ ਚੁੱਕਣ ਤੋਂ ਮਨ੍ਹਾ ਕੀਤਾ ਆ, ਪਰ ਉਹ ਕਹਿੰਦਾ, ਇੱਦਾਂ ਪਖੰਡ ਨਾ ਕਰ, ਕੰਮ ਕਰਨ ਦੀ ਮਾਰੀ ਤੂੰ ਮੇਰੇ ਅੱਗੇ ਪਖੰਡ ਕਰਦੀ ਆ, ਮੈਂ ਸਭ ਜਾਣਦਾ ਆ ਤੁਹਾਡੇ ਜਨਾਨੀਆਂ ਦੇ ਪਖੰਡ।
ਨਾਲੇ ਮੇਰੇ ਸਾਹਮਣੇ ਇਹ ਪਖੰਡ ਨਹੀਂ ਚੱਲਣੇ, ਬਸ ਜਿੱਦਾਂ ਤੈਨੂੰ ਕਹਿੰਦਾ ਆ ਉੱਦਾਂ ਕਰੀ ਚੱਲ, ਨਹੀਂ ਤਾਂ ਤੈਨੂੰ ਇਸ ਘਰ ਵਿੱਚੋਂ ਬਾਹਰ ਕੱਢ ਦਿਆਂਗਾ। ਮੇਰੀ ਸੱਸ ਇੱਕ ਵਾਰ ਵੀ ਆਪਣੇ ਮੁੰਡੇ ਨੂੰ ਰੋਕਦੀ ਨਹੀਂ ਸੀ ਕਿ ਤੂੰ ਉਹਨੂੰ ਕਿਉਂ ਕੁੱਟਦਾ ਮਾਰਦਾ ਆ, ਉਹਦੇ ਤੋਂ ਤੂੰ ਕਿਉਂ ਭਾਰ ਚੁਕਾਉਂਦਾ ਆ। ਉਹ ਬਿਲਕੁਲ ਕੁਝ ਵੀ ਨਹੀਂ ਕਹਿੰਦੀ ਸੀ, ਬਸ ਚੁੱਪ ਕਰਕੇ ਅੰਦਰ ਵੜ ਜਾਂਦੀ ਸੀ, ਜਿਵੇਂ ਉਹ ਅੰਦਰੋਂ ਅੰਦਰੀ ਖੁਸ਼ ਹੁੰਦੀ ਸੀ। ਇੱਕ ਦਿਨ ਮੈਂ ਆਪਣੀ ਸੱਸ ਨੂੰ ਕਿਹਾ ਕਿ ਤੁਸੀਂ ਇਹਨੂੰ ਕਦੇ ਪੀਣ ਤੋਂ ਰੋਕਿਆ ਕਿਉਂ ਨਹੀਂ? ਤਾਂ ਉਹ ਮੈਨੂੰ ਕਹਿੰਦੀ, ਮੇਰੇ ਕਿਹਾ ਕੌਣ ਮੰਨਦਾ ਆ, ਨਾਲੇ ਬੰਦੇ ਤਾਂ ਇਹ ਸਭ ਕਰਦੇ ਹੀ ਹੁੰਦੇ ਆ, ਇਹ ਗੱਲਾਂ ਮਰਦਾਂ ਨੂੰ ਸ਼ੋਭਾ ਦਿੰਦੀਆਂ ਨੇ, ਨਾਲੇ ਹੋਰ ਇਹ ਸਭ ਜਨਾਨੀਆਂ ਥੋੜ੍ਹੀ ਕਰਦੀਆਂ ਨੇ, ਬੰਦੇ ਹੀ ਕਰਦੇ ਆ। ਜਨਾਨੀਆਂ ਦਾ ਕੰਮ ਹੁੰਦਾ ਬੰਦੇ ਦਾ ਜ਼ੁਲਮ ਸਹਿਣਾ, ਅਸੀਂ ਵੀ ਸਿਹਾ ਆ, ਤੂੰ ਵੀ ਸਹਿ ਲਾ। ਮੈਂ ਕਿਹਾ, ਪਰ ਮੇਰਾ ਸਹੁਰਾ ਤਾਂ ਬੜਾ ਚੰਗਾ ਆ, ਉਹ ਤਾਂ ਨਹੀਂ ਲੱਗਦਾ ਕਿ ਤੁਹਾਨੂੰ ਕੁਝ ਕਹਿੰਦਾ ਸੀ। ਕਹਿੰਦੀ, ਹੁਣ ਹਟਿਆ ਉਹ ਸ਼ਰਾਬ ਪੀਣੋਂ, ਪਹਿਲਾਂ ਉਹਨੇ ਬਥੇਰੀ ਸ਼ਰਾਬ ਪੀਤੀ ਆ ਤੇ ਸ਼ਰਾਬ ਪੀ ਕੇ ਬਥੇਰਾ ਮੈਨੂੰ ਕੁੱਟਦਾ ਸੀ। ਮੈਂ ਹੈਰਾਨ ਰਹਿ ਗਈ ਕਿਉਂਕਿ ਹੁਣ ਉਹ ਬਿਲਕੁਲ ਦੇਖਣ ਨੂੰ ਉੱਦਾਂ ਦਾ ਨਹੀਂ ਲੱਗਦਾ ਸੀ। ਮੈਂ ਸੋਚਦੀ ਸੀ ਕਿ ਇਹਦਾ ਮਤਲਬ ਸਾਰੇ ਬੰਦੇ ਇੱਕੋ ਜਿਹੇ ਹੁੰਦੇ ਆ। ਫਿਰ ਮੇਰੇ ਦਿਮਾਗ ਵਿੱਚ ਇੱਕ ਹੋਰ ਗੱਲ ਆਈ ਕਿ ਜੇ ਡੈਡੀ ਸ਼ਰਾਬ ਛੱਡ ਕੇ ਇੰਨੇ ਸ਼ਰੀਫ ਬਣ ਗਏ ਆ ਤਾਂ ਹੋ ਸਕਦਾ ਕਿਸੇ ਟਾਈਮ ਮੇਰਾ ਘਰ ਵਾਲਾ ਵੀ ਸ਼ਰਾਬ ਛੱਡ ਦੇਵੇ ਤੇ ਸਿਆਣਾ ਜਿਹਾ ਬਣ ਜਾਵੇ। ਮੇਰੇ 9 ਮਹੀਨੇ ਪੂਰੇ ਹੋਣ ਵਾਲੇ ਸੀ ਤੇ ਮੇਰੇ ਬੱਚੇ ਹੋਣ ਦਾ ਟਾਈਮ ਹੋ ਚੁੱਕਿਆ ਸੀ। ਮੇਰੇ ਹੌਸਪੀਟਲ ਜਾਣ ਤੋਂ ਇੱਕ ਦਿਨ ਪਹਿਲਾਂ ਮੇਰਾ ਘਰ ਵਾਲਾ ਬਾਈਕ ਤੋਂ ਡਿੱਗ ਗਿਆ ਤੇ ਉਹਦੇ ਸੱਟ ਲੱਗ ਗਈ ਸੀ ਤੇ ਉਹਦਾ ਗਿੱਟਾ ਟੁੱਟ ਗਿਆ ਸੀ। ਉਹਦਾ ਆਪਰੇਸ਼ਨ ਹੋਇਆ ਸੀ ਤੇ ਉਹ ਹੌਸਪੀਟਲ ਵਿੱਚ ਹੀ ਸੀ। ਅਗਲੇ ਦਿਨ ਹੀ ਮੇਰੇ ਵੀ ਦਰਦ ਉੱਠ ਗਿਆ ਸੀ ਤੇ ਮੈਨੂੰ ਹੌਸਪੀਟਲ ਲੈ ਗਏ। ਉੱਥੇ ਮੇਰੀ ਕੁੜੀ ਨੇ ਜਨਮ ਲਿਆ। ਮੇਰੀ ਕੁੜੀ ਬੜੀ ਸੋਹਣੀ ਸੀ। ਇਹ ਗੱਲ ਜਦੋਂ ਮੇਰੇ ਘਰ ਵਾਲੇ ਨੂੰ ਪਤਾ ਲੱਗੀ ਤਾਂ ਉਹਨੂੰ ਕੋਈ ਜ਼ਿਆਦਾ ਚਾਅ ਜਿਹਾ ਨਹੀਂ ਚੜ੍ਹਿਆ। ਮੇਰੇ ਮਾਂ ਪਿਓ ਵੀ ਹੌਸਪੀਟਲ ਮੇਰੀ ਕੁੜੀ ਨੂੰ ਦੇਖਣ ਆਏ ਸੀ। ਮੇਰੀ ਮਾਂ ਵਾਰ-ਵਾਰ ਮੇਰੀ ਸੱਸ ਨੂੰ ਕਹਿ ਰਹੀ ਸੀ ਕਿ ਜੇ ਮੁੰਡਾ ਹੁੰਦਾ ਤਾਂ ਖੁਸ਼ੀ ਵੱਖਰੀ ਹੋਣੀ ਸੀ, ਚਲੋ ਕੋਈ ਗੱਲ ਨਹੀਂ, ਤੁਸੀਂ ਦਿਲ ਰੱਖਣਾ। ਮੈਂ ਹੈਰਾਨ ਰਹਿ ਗਈ, ਮੇਰੀ ਆਪਣੀ ਮਾਂ ਹੀ ਇੱਦਾਂ ਦੀਆਂ ਗੱਲਾਂ ਕਰਦੀ ਆ ਤਾਂ ਮੇਰੀ ਸੱਸ ਨੇ ਤਾਂ ਕਹਿਣਾ ਹੀ ਸੀ। ਅਗਲੇ ਦਿਨ ਮੈਨੂੰ ਹੌਸਪੀਟਲ 'ਚੋਂ ਛੁੱਟੀ ਮਿਲ ਗਈ ਸੀ ਤੇ ਅਸੀਂ ਘਰ ਚਲੇ ਗਏ ਸੀ। ਉੱਧਰ ਮੇਰੇ ਘਰ ਵਾਲੇ ਨੂੰ ਵੀ ਛੁੱਟੀ ਮਿਲ ਗਈ ਸੀ, ਉਹ ਵੀ ਘਰ ਆ ਗਿਆ ਸੀ। ਮੇਰੇ ਘਰ ਵਾਲੇ ਨੇ ਆਪਣੀ ਕੁੜੀ ਦੇਖੀ ਤੱਕ ਨਹੀਂ ਸੀ ਤੇ ਮੈਨੂੰ ਘਰ ਜਾਂਦੇ ਸਾਰ ਕਹਿਣ ਲੱਗਾ, ਆ ਗਈ ਆ ਕੁੜੀ ਜੰਮ ਕੇ ਤੂੰ? ਮੈਨੂੰ ਉਹਦੇ 'ਤੇ ਬਹੁਤ ਗੁੱਸਾ ਆ ਰਿਹਾ ਸੀ। ਮੈਂ ਗੁੱਸਾ ਬਹੁਤ ਕੰਟਰੋਲ ਕੀਤਾ। ਗੁੱਸੇ ਵਿੱਚ ਮੈਂ ਵੀ ਉਹਦਾ ਹਾਲ ਚਾਲ ਨਾ ਪੁੱਛਿਆ। ਮੈਂ ਮਨੋ ਮਨੀ ਸੋਚ ਰਹੀ ਸੀ ਕਿ ਤੇਰੇ ਨਾਲ ਇੱਦਾਂ ਹੀ ਹੋਣੀ ਚਾਹੀਦੀ ਸੀ ਜਿੱਦਾਂ ਤੂੰ ਮੇਰੇ ਨਾਲ ਕਰਦਾ ਆ। ਅਗਲੇ ਦਿਨ ਮੈਂ ਲੰਮੇ ਪਈ ਸੀ ਤੇ ਮੈਨੂੰ ਮੇਰਾ ਘਰ ਵਾਲਾ ਕਹਿੰਦਾ, ਜਾ ਉੱਠ ਕੇ ਮੈਨੂੰ ਰੋਟੀ ਲਿਆ ਕੇ ਦੇ। ਮੈਂ ਕਿਹਾ, ਮੰਮੀ ਨੂੰ ਕਹਿ ਦਿਓ, ਮੈਂ ਤਾਂ ਤੁਹਾਡੇ ਸਾਹਮਣੇ ਕੱਲ੍ਹ ਕੁੜੀ ਲੈ ਕੇ ਆਈ ਹਾਂ, ਮੈਂ ਆਪ ਅਜੇ ਠੀਕ ਨਹੀਂ ਆ, ਮੇਰੇ ਟਾਂਕੇ ਲੱਗੇ ਆ। ਤੇ ਉਹ ਅੱਗੋਂ ਮੈਨੂੰ ਕਹਿੰਦਾ, ਜ਼ਿਆਦਾ ਨਾ ਸਵਾਲ ਜਵਾਬ ਕਰ ਤੂੰ ਮੇਰੇ ਨਾਲ, ਉੱਠ, ਕਿਧਰੇ ਤੈਨੂੰ ਕੁਝ ਨਹੀਂ ਹੋਇਆ, ਕੁੜੀ ਜੰਮ ਕੇ ਆ ਗਈ ਤੂੰ, ਤੂੰ ਕਿਹੜਾ ਮੁੰਡਾ ਜੰਮ ਕੇ ਲੈ ਕੇ ਆਈ ਆ।
ਮੈਂ ਕਿਹਾ, ਬੱਚਾ ਤਾਂ ਤੁਹਾਡਾ ਹੀ ਆ, ਕੁੜੀ ਹੋਵੇ ਜਾਂ ਮੁੰਡਾ ਕੀ ਫਰਕ ਪੈਂਦਾ ਆ, ਬੱਚੇ ਨਾਲ ਕਾਹਦਾ ਫਰਕ ਆ, ਤੁਸੀਂ ਕੁੜੀ ਦੇਖੀ ਤੱਕ ਨਹੀਂ। ਕਹਿੰਦਾ, ਮੈਂ ਨਹੀਂ ਦੇਖਣੀ। ਮੈਂ ਉੱਠ ਕੇ ਹੌਲੀ-ਹੌਲੀ ਉਹਨੂੰ ਰੋਟੀ ਲਿਆ ਕੇ ਦਿੱਤੀ। ਜਦੋਂ ਵੀ ਕੋਈ ਮੇਰੀ ਕੁੜੀ ਨੂੰ ਸ਼ਗਨ ਦੇ ਕੇ ਜਾਂਦਾ ਤਾਂ ਮੇਰਾ ਘਰ ਵਾਲਾ ਝੱਟ ਹੀ ਮੇਰੇ ਤੋਂ ਖੋਹ ਲੈਂਦਾ ਤੇ ਆਪਣੇ ਦੋਸਤਾਂ ਤੋਂ ਸ਼ਰਾਬ ਮੰਗਵਾ ਲੈਂਦਾ ਸੀ। ਮੈਂ ਸੋਚਿਆ ਸੀ ਕਿ ਕੁੜੀ ਦੇ ਪੈਸੇ ਉਹਦੇ ਨਾਮ 'ਤੇ ਬੈਂਕ ਵਿੱਚ ਰੱਖ ਦੇਵਾਂਗੀ, ਪਰ ਉਹ ਮੇਰੇ ਤੋਂ ਧੱਕੇ ਨਾਲ ਖੋਹ ਲੈਂਦਾ ਸੀ। ਮੇਰੀ ਕੁੜੀ 2 ਮਹੀਨੇ ਦੀ ਹੋ ਗਈ ਸੀ ਤੇ ਮੈਂ ਘਰ ਦੇ ਕੰਮ ਕਰਨ ਲੱਗ ਗਈ ਸੀ। ਮੇਰਾ ਘਰ ਵਾਲਾ ਅਜੇ ਮੰਜੇ 'ਤੇ ਪਿਆ ਸੀ। ਉਹ ਸ਼ਰਾਬ ਪੀ ਕੇ ਸੌਂ ਜਾਂਦਾ ਸੀ ਤੇ ਉੱਠ ਕੇ ਬਸ ਲੜਾਈ ਕਰਨ ਲੱਗ ਜਾਂਦਾ ਸੀ। ਉਹਨੂੰ ਇੱਦਾਂ ਸੀ ਕਿ ਕਦੋਂ ਮੈਂ ਤੁਰਨ ਲੱਗ ਜਾਵਾਂ ਤੇ ਆਪਣੇ ਨਸ਼ੇ ਪੱਤੇ ਖਰੀਦਾਂ। ਮੇਰਾ ਸਹੁਰਾ ਸਾਰਾ ਦਿਨ ਖੇਤ ਵਿੱਚ ਖਪਦਾ ਰਹਿੰਦਾ ਸੀ। ਮੇਰਾ ਮਨ ਆਪਣੀ ਧੀ ਨਾਲ ਲੱਗਿਆ ਰਹਿੰਦਾ ਸੀ। ਉਹ ਬਹੁਤ ਪਿਆਰੀ ਜਿਹੀ ਸੀ, ਉਹ ਬੜਾ ਮੋਹ ਜਿਹਾ ਲੈਂਦੀ ਸੀ। ਮੈਂ ਉਹਨੂੰ ਬਹੁਤ ਲਾਡ ਲਡਾਉਂਦੀ ਸੀ। ਮੇਰਾ ਘਰ ਵਾਲਾ ਹੁਣ ਥੋੜ੍ਹਾ ਥੋੜ੍ਹਾ ਤੁਰਨ ਲੱਗ ਗਿਆ ਸੀ। ਮੈਂ ਇੱਕ ਦਿਨ ਆਪਣੇ ਘਰ ਵਾਲੇ ਨੂੰ ਸਮਝਾਇਆ ਕਿ ਹੁਣ ਕੁੜੀ ਨੇ ਵੱਡੀ ਹੋ ਜਾਣਾ ਆ, ਤੁਸੀਂ ਸ਼ਰਾਬ ਨਾ ਪੀਆ ਕਰੋ, ਹੌਲੀ ਹੌਲੀ ਇਹਨੂੰ ਛੱਡਣ ਦੀ ਕੋਸ਼ਿਸ਼ ਕਰੋ। ਪਰ ਉਹ ਕਿੱਥੇ ਸਮਝਣ ਵਾਲਾ ਸੀ, ਉਹਦਾ ਉਹੀ ਹਾਲ ਸੀ। ਕਦੇ-ਕਦੇ ਮੈਂ ਇਹ ਸੋਚਦੀ ਸੀ ਕਿ ਅਜੇ ਤਾਂ ਮੇਰੀ ਪੜ੍ਹਨ ਦੀ ਉਮਰ ਸੀ ਤੇ ਘਰਦਿਆਂ ਨੇ ਕਿੰਨੀ ਜਲਦੀ ਮੇਰਾ ਵਿਆਹ ਕਰ ਦਿੱਤਾ ਤੇ ਮੈਂ ਮਾਂ ਵੀ ਬਣ ਗਈ ਹਾਂ। ਮਾਪੇ ਵੀ ਧੀਆਂ ਨੂੰ ਬਸ ਗਲੋਂ ਲਾਹ ਦਿੰਦੇ ਆ ਤੇ ਸਾਡੇ ਚਾਅ ਲਾਡ ਵਿੱਚ ਹੀ ਰਹਿ ਜਾਂਦੇ ਆ। ਪਰ ਮੈਂ ਸੋਚ ਲਿਆ ਸੀ ਕਿ ਮੈਂ ਆਪਣੀ ਧੀ ਨਾਲ ਇੱਦਾਂ ਨਹੀਂ ਹੋਣ ਦੇਣਾ। ਮੈਂ ਉਹਨੂੰ ਬਹੁਤ ਪੜ੍ਹਾਈ ਕਰਾਊਂਗੀ ਤੇ ਆਪਣੇ ਪੈਰਾਂ 'ਤੇ ਖੜ੍ਹੀ ਕਰਕੇ ਫਿਰ ਉਹਦਾ ਵਿਆਹ ਕਰਾਂਗੀ। ਇੱਕ ਰਾਤ ਮੇਰਾ ਘਰ ਵਾਲਾ ਅਜੇ ਤੱਕ ਘਰ ਵਾਪਿਸ ਨਹੀਂ ਆਇਆ ਸੀ ਤੇ ਮੈਂ ਉਹਦੀ ਉਡੀਕ ਕਰੀ ਜਾਂਦੀ ਸੀ। ਉਹ ਪਹਿਲਾਂ ਵੀ ਕਦੇ-ਕਦੇ ਘਰ ਲੇਟ ਆਉਂਦਾ ਹੁੰਦਾ ਸੀ ਤੇ ਮੈਂ ਸੋਚਿਆ ਕਿਸੇ ਕੋਲ ਸ਼ਰਾਬ ਪੀਣ ਬੈਠ ਗਿਆ ਹੋਣਾ ਆ। ਜਦੋਂ ਉਹ ਵਾਪਿਸ ਆਇਆ ਤਾਂ ਬਿਲਕੁਲ ਸੌਫੀ ਸੀ, ਉਹਨੇ ਸ਼ਰਾਬ ਬਿਲਕੁਲ ਨਹੀਂ ਪੀਤੀ ਸੀ। ਮੈਂ ਹੈਰਾਨ ਰਹਿ ਗਈ ਸੀ ਤੇ ਹੈਰਾਨ ਹੋ ਕੇ ਉਹਦੇ ਮੂੰਹ ਵੱਲ ਵੇਖ ਰਹੀ ਸੀ। ਮੈਂ ਉਹਨੂੰ ਰੋਟੀ ਲਿਆ ਕੇ ਦਿੱਤੀ ਤੇ ਉਹਨੇ ਰੋਟੀ ਵਾਲਾ ਥਾਰ ਪਰੇ ਸੁੱਟ ਦਿੱਤਾ ਤੇ ਮੈਨੂੰ ਕਹਿੰਦਾ, ਤੂੰ ਮੈਨੂੰ ਆਪਣੀਆਂ ਵਾਲੀਆਂ ਦੇ, ਅੱਜ ਮੈਂ ਸਾਰੇ ਕਿਤੇ ਤੁਰ ਫਿਰ ਆਇਆ ਆ, ਮੈਨੂੰ ਕਿਤੋਂ ਵੀ ਪੈਸੇ ਦਾ ਪ੍ਰਬੰਧ ਨਹੀਂ ਹੋਇਆ ਆ ਤੇ ਅੱਜ ਮੈਂ ਸ਼ਰਾਬ ਨਹੀਂ ਪੀਤੀ, ਤੂੰ ਮੈਨੂੰ ਹੁਣੇ ਹੀ ਵਾਲੀਆਂ ਦੇ, ਮੈਂ ਸ਼ਰਾਬ ਪੀਣੀ ਆ, ਨਹੀਂ ਤਾਂ ਮੈਂ ਮਰ ਜਾਊਂਗਾ। ਮੈਂ ਉਹਨੂੰ ਆਪਣੀਆਂ ਵਾਲੀਆਂ ਦੇਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਮੇਰੇ ਕੋਲ ਇੱਕੋ ਇੱਕ ਸੋਨੇ ਦੀਆਂ ਵਾਲੀਆਂ ਸੀ ਜੋ ਮੈਂ ਆਪਣੀ ਧੀ ਲਈ ਸਾਂਭ ਕੇ ਰੱਖਣਾ ਚਾਹੁੰਦੀ ਸੀ। ਪਰ ਉਹਨੇ ਹੱਥੋਂ ਪਾਈ ਕਰਕੇ ਮੇਰੇ ਕੰਨਾਂ ਵਿੱਚੋਂ ਵਾਲੀਆਂ ਲਾਹ ਹੀ ਲਈਆਂ। ਮੈਂ ਬਹੁਤ ਰੋ ਰਹੀ ਸੀ ਕਿ ਮੈਨੂੰ ਵਾਲੀਆਂ ਦੇ ਦੇ, ਮੇਰੇ ਕੋਲ ਹੋਰ ਕੋਈ ਗਹਿਣਾ ਨਹੀਂ ਆ ਇਹਨਾਂ ਵਾਲੀਆਂ ਤੋਂ ਬਿਨਾਂ। ਉਹ ਮੇਰੀਆਂ ਵਾਲੀਆਂ ਲੈ ਕੇ ਘਰੋਂ ਨਿਕਲ ਗਿਆ।
ਅੱਧੀ ਰਾਤ ਹੋਈ ਪਈ ਸੀ, ਪਤਾ ਨਹੀਂ ਕਿੱਥੇ ਗਿਆ ਤੇ ਸਵੇਰ ਨੂੰ ਸ਼ਰਾਬ ਨਾਲ ਡੱਕ ਕੇ ਘਰ ਵਾਪਸ ਆਇਆ। ਅਗਲੇ ਦਿਨ ਮੈਂ ਆਪਣੇ ਸੱਸ ਸਹੁਰੇ ਨੂੰ ਸਾਰੀ ਗੱਲ ਦੱਸੀ। ਮੇਰੀ ਸੱਸ ਮੈਨੂੰ ਕਹਿੰਦੀ, ਤੂੰ ਆਪਣੀਆਂ ਵਾਲੀਆਂ ਲੁਕੋ ਕੇ ਰੱਖਣੀਆਂ ਸੀ, ਤੂੰ ਤਾਂ ਸਜਾ ਕੇ ਕੰਨਾਂ ਵਿੱਚ ਪਾਈ ਫਿਰਦੀ ਸੀ। ਤੇ ਮੇਰਾ ਸਹੁਰਾ ਕਹਿਣ ਲੱਗਾ ਕਿ ਪੁੱਤ, ਤੈਨੂੰ ਪਤਾ ਹੀ ਆ ਉਹ ਸਾਡੀ ਕਿੱਥੇ ਮੰਨਦਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਜਦੋਂ ਤੁਹਾਨੂੰ ਪਤਾ ਸੀ ਕਿ ਸਾਡਾ ਪੁੱਤ ਇੱਦਾਂ ਦਾ ਤਾਂ ਤੁਸੀਂ ਉਹਦਾ ਵਿਆਹ ਹੀ ਕਿਉਂ ਕੀਤਾ? ਤਾਂ ਉਹ ਦੋਵੇਂ ਜਾਣੇ ਚੁੱਪ ਕਰ ਗਏ। ਤੇ ਥੋੜ੍ਹਾ ਟਾਈਮ ਬਾਅਦ ਮੇਰਾ ਸਹੁਰਾ ਬੋਲਿਆ, ਇਹ ਸਾਰਾ ਸਿਆਪਾ ਤੇਰੀ ਸੱਸ ਦਾ ਆ, ਮੈਂ ਤਾਂ ਇਹਨੂੰ ਕਿਹਾ ਸੀ ਕਿ ਕਿਉਂ ਬੇਗਾਨੀ ਧੀ ਰੋਲਣੀ ਆ, ਪਰ ਇਹਨੂੰ ਬਹੁਤ ਕਾਹਲੀ ਸੀ ਆਪਣੇ ਪੁੱਤ ਨੂੰ ਵਿਆਹੁਣ ਦੀ। ਮੈਂ ਆਪਣੀ ਸੱਸ ਨੂੰ ਕਿਹਾ, ਜੇ ਤੁਹਾਡੀ ਆਪਣੀ ਧੀ ਹੁੰਦੀ ਫਿਰ ਵੀ ਤੁਸੀਂ ਇੱਦਾਂ ਕਰਦੇ? ਤਾਂ ਮੇਰੀ ਸੱਸ ਕਹਿੰਦੀ, ਕੋਈ ਨਾ, ਇਹ ਵੀ ਹਟ ਜਾਊਗਾ ਸ਼ਰਾਬ ਪੀਣੋਂ, ਕਦੇ ਤਾਂ ਰੱਬ ਸੁਣੂਗਾ ਹੀ। ਮੈਂ ਰਾਤ ਨੂੰ ਆਪਣੀ ਕੁੜੀ ਨੂੰ ਨਾਲ ਲੈ ਕੇ ਪਈ ਸੀ ਕਿ ਮੇਰਾ ਘਰ ਵਾਲਾ ਅੰਦਰ ਆ ਗਿਆ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਪਿਆ। ਉਹ ਸ਼ਰਾਬ ਨਾਲ ਪੂਰਾ ਰੱਜਿਆ ਹੋਇਆ ਸੀ। ਮੈਂ ਉਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਨਾ ਹਟਿਆ। ਮੇਰੀ ਛੋਟੀ ਜਿਹੀ ਕੁੜੀ ਡਰ ਕੇ ਇੱਕ ਖੂੰਜੇ ਵਿੱਚ ਬੈਠ ਗਈ। ਉਹ ਰੋਣ ਲੱਗ ਪਈ ਤੇ ਮੇਰਾ ਘਰ ਵਾਲਾ ਉਹਨੂੰ ਵੀ ਝਿੜਕਾਂ ਮਾਰ ਰਿਹਾ ਸੀ ਤੇ ਮੇਰੇ ਨਾਲ ਜਾਨਵਰਾਂ ਵਾਲਾ ਵਿਵਹਾਰ ਕਰਨ ਲੱਗ ਪਿਆ। ਉਹ ਮੇਰੀ ਬੇਟੀ ਦੇ ਸਾਹਮਣੇ ਮੇਰੇ ਸਰੀਰ ਨੂੰ ਨੋਚ-ਨੋਚ ਖਾ ਰਿਹਾ ਸੀ। ਉਹ ਤਾਂ ਨਸ਼ੇ ਵਿੱਚ ਫੁੱਲ ਟਾਈਟ ਸੀ, ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਸੀ, ਪਰ ਮੇਰੇ ਬੱਚਾ ਹੋਣ ਕਰਕੇ ਸਰੀਰ ਵਿੱਚ ਬਹੁਤ ਦਰਦ ਹੁੰਦਾ ਰਹਿੰਦਾ ਸੀ। ਮੈਨੂੰ ਬਹੁਤ ਕਮਜ਼ੋਰੀ ਪੈ ਗਈ ਸੀ ਤੇ ਮੇਰੇ ਤੋਂ ਹੋਰ ਦਰਦ ਸਹਿਣ ਨਹੀਂ ਹੁੰਦਾ ਸੀ, ਪਰ ਮੇਰਾ ਘਰ ਵਾਲਾ ਮੇਰੇ 'ਤੇ ਬਿਲਕੁਲ ਤਰਸ ਨਹੀਂ ਕਰਦਾ ਸੀ। ਮੇਰੀ ਧੀ ਨੁੱਕਰ ਵਿੱਚ ਸਹਿਮੀ ਸਹਿਮੀ ਜਿਹੀ ਬੈਠੀ ਸੀ। ਉਸ ਤੋਂ ਬਾਅਦ ਮੇਰਾ ਘਰ ਵਾਲਾ ਸੌਂ ਗਿਆ ਤੇ ਮੈਂ ਆਪਣੀ ਕੁੜੀ ਨੂੰ ਗੋਦੀ ਵਿੱਚ ਬਿਠਾਇਆ ਤੇ ਉਹਨੂੰ ਚੁੱਪ ਕਰਵਾਇਆ। ਉਹ ਬਹੁਤ ਡਰ ਗਈ ਸੀ ਤੇ ਮੈਂ ਉਹਨੂੰ ਲੋਰੀਆਂ ਦੇ ਕੇ ਸਵਾ ਦਿੱਤਾ। ਜਦੋਂ ਵੀ ਮੇਰਾ ਘਰ ਵਾਲਾ ਘਰ ਆਉਂਦਾ ਸੀ, ਮੇਰੀ ਧੀ ਉਦੋਂ ਹੀ ਸਹਿਮ ਜਾਂਦੀ ਸੀ। ਉਹ ਆਪਣੇ ਪਿਓ ਤੋਂ ਬਹੁਤ ਡਰਦੀ ਸੀ ਤੇ ਉਹ ਮੇਰੇ ਪਿੱਛੇ ਲੁਕ ਜਾਂਦੀ ਸੀ। ਮੇਰਾ ਘਰ ਵਾਲਾ ਜੇ ਉਹਨੂੰ ਬੁਲਾਉਂਦਾ ਵੀ ਸੀ ਤਾਂ ਉਹ ਤਾਂ ਵੀ ਉਹਦੇ ਨਾਲ ਬੋਲਦੀ ਨਹੀਂ ਸੀ। ਛੋਟੀ ਹੋਣ ਕਰਕੇ ਉਹਦੇ ਮਨ ਵਿੱਚ ਬਹੁਤ ਡਰ ਬੈਠ ਗਿਆ ਸੀ। ਉਹ ਮੇਰਾ ਹੀ ਜ਼ਿਆਦਾ ਕਰਦੀ ਸੀ। ਮੇਰੇ ਘਰ ਵਾਲੇ ਦਾ ਰੋਜ਼ ਦਾ ਕੰਮ ਸੀ, ਉਹ ਰਾਤ ਨੂੰ ਡੇਲੀ ਮੇਰੇ ਨਾਲ ਜਾਨਵਰਾਂ ਵਾਂਗ ਲੱਗਾ ਰਹਿੰਦਾ ਸੀ। ਪਹਿਲਾਂ ਮੈਂ ਸਹੀ ਜਾਂਦੀ ਸੀ, ਪਰ ਹੁਣ ਮੇਰੀ ਬੇਟੀ ਸੀ, ਉਹ ਬਹੁਤ ਡਰ ਜਾਂਦੀ ਸੀ। ਮੇਰੇ ਘਰ ਵਾਲੇ ਨੂੰ ਤਾਂ ਬਿਲਕੁਲ ਸ਼ਰਮ ਨਹੀਂ ਸੀ, ਉਹ ਮੇਰੀ ਕੁੜੀ ਦੇ ਸਾਹਮਣੇ ਵੀ ਕੋਈ ਲਿਹਾਜ਼ ਨਹੀਂ ਕਰਦਾ ਸੀ, ਪਰ ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ ਸੀ। ਮੈਂ ਇਹ ਸਭ ਤੋਂ ਬਹੁਤ ਤੰਗ ਹੋ ਗਈ ਸੀ। ਇਸ ਕਰਕੇ ਮੈਂ ਫੈਸਲਾ ਲਿਆ ਕਿ ਮੈਂ ਆਪਣੇ ਪੇਕੇ ਚਲੀ ਜਾਂਦੀ ਹਾਂ, ਕਿਉਂਕਿ ਮੇਰਾ ਘਰ ਵਾਲਾ ਮੇਰੇ ਨਾਲ ਕੋਈ ਗੱਲਬਾਤ ਵੀ ਨਹੀਂ ਕਰਦਾ ਸੀ, ਬਸ ਪੀ ਲੈਂਦਾ ਸੀ, ਸੌਂ ਜਾਂਦਾ ਸੀ, ਮੇਰੇ ਨਾਲ ਕੋਈ ਦੁੱਖ ਸੁੱਖ ਨਹੀਂ ਕਰਦਾ ਸੀ। ਮੈਨੂੰ ਉਹਦੇ ਨਾਲ ਹੋਣ ਜਾਂ ਨਾ ਹੋਣ ਦਾ ਕੀ ਭਾਅ ਸੀ। ਮੈਂ ਪੇਕੇ ਜਾਣ ਦਾ ਪੱਕਾ ਇਰਾਦਾ ਬਣਾ ਲਿਆ ਸੀ। ਮੈਂ ਬੈਗ ਵਿੱਚ ਆਪਣੇ ਤੇ ਕੁੜੀ ਦੇ ਕੱਪੜੇ ਪਾ ਲਏ ਤੇ ਬਿਨਾਂ ਕਿਸੇ ਨੂੰ ਦੱਸੇ ਘਰੋਂ ਨਿਕਲ ਗਈ ਤੇ ਮੈਂ ਆਪਣੇ ਪੇਕੇ ਜਾ ਪਹੁੰਚੀ ਤੇ ਉੱਥੇ ਜਾ ਕੇ ਮੈਂ ਸਾਰਿਆਂ ਨੂੰ ਮਿਲੀ। ਮੈਂ ਅਜੇ ਜਾ ਕੇ ਪਾਣੀ ਹੀ ਪੀਤਾ ਸੀ ਕਿ ਮੰਮੀ ਮੈਨੂੰ ਪੁੱਛਣ ਲੱਗੀ ਕਿ ਖੈਰ ਸੁੱਖ ਆ ਪੁੱਤ?
ਆ ਕੱਪੜਿਆਂ ਨਾਲ ਬੈਗ ਇੰਨਾ ਭਰਿਆ ਹੋਇਆ ਲੈ ਕੇ ਆਈ ਆ। ਮੇਰਾ ਦਿਲ ਘਬਰਾ ਰਿਹਾ ਕਿ ਕੀ ਗੱਲ ਹੋ ਗਈ ਆ। ਤਾਂ ਮੈਂ ਕਿਹਾ, ਮੰਮੀ ਚਾਹ ਲਿਆਓ ਪਹਿਲਾਂ, ਫਿਰ ਮੈਂ ਤੁਹਾਨੂੰ ਦੱਸਦੀ ਸਾਰੀ ਗੱਲ। ਉਹ ਕਹਿੰਦੀ, ਪਹਿਲਾਂ ਦੱਸ ਗੱਲ, ਮੇਰਾ ਦਿਲ ਬੈਠਾ ਜਾ ਰਿਹਾ ਆ। ਤਾਂ ਮੈਂ ਦੱਸਿਆ ਕਿ ਮੰਮੀ, ਉਹ ਰੋਜ਼ ਰਾਤ ਨੂੰ ਮੇਰੇ ਨਾਲ ਬਦਤਮੀਜ਼ੀ ਕਰਦਾ ਆ ਤੇ ਮੇਰੀ ਧੀ ਦਾ ਵੀ ਪੂਰਾ ਲਿਹਾਜ਼ ਨਹੀਂ ਕਰਦਾ ਤੇ ਦਿਨ ਰਾਤ ਸ਼ਰਾਬ ਪੀਂਦਾ ਰਹਿੰਦਾ ਆ, ਨਾ ਕੋਈ ਦੁੱਖ ਸੁੱਖ ਸੁਣਨਾ, ਨਾ ਕਿਤੇ ਮੈਨੂੰ ਲੈ ਕੇ ਜਾਂਦਾ ਆ, ਬਸ ਸ਼ਰਾਬ ਨਾਲ ਡੱਕਿਆ ਰਹਿੰਦਾ ਆ, ਜਦੋਂ ਜੀਅ ਕਰਦਾ ਮੈਨੂੰ ਕੁੱਟ ਦਿੰਦਾ ਆ। ਇਸ ਕਰਕੇ ਮੈਂ ਹੁਣ ਉੱਥੇ ਨਹੀਂ ਜਾਣਾ, ਮੈਂ ਉਹਦੇ ਤੋਂ ਬਹੁਤ ਤੰਗ ਆ ਗਈ ਹਾਂ, ਇਸ ਕਰਕੇ ਮੈਂ ਉਹ ਘਰ ਛੱਡ ਆਈ ਹਾਂ, ਮੈਂ ਹੁਣ ਉੱਥੇ ਨਹੀਂ ਜਾਣਾ, ਮੈਂ ਤੇ ਮੇਰੀ ਧੀ ਹੁਣ ਇੱਥੇ ਰਹਾਂਗੇ। ਇਹ ਸੁਣ ਕੇ ਮੇਰੀ ਮੰਮੀ ਕਹਿੰਦੀ, ਕਮਲੀ ਆ ਤੂੰ ਜੋ ਆਪਣਾ ਘਰ ਛੱਡ ਕੇ ਆ ਗਈ ਆ, ਆਪਣਾ ਨਹੀਂ ਘੱਟੋ ਘੱਟ ਆਪਣੀ ਕੁੜੀ ਦਾ ਹੀ ਸੋਚ ਲੈਂਦੀ। ਮੈਂ ਕਿਹਾ, ਮੰਮੀ ਇਹ ਘਰ ਵੀ ਤਾਂ ਮੇਰਾ ਆਪਣਾ ਹੀ ਆ, ਮੈਂ ਇੱਥੇ ਰਹੂੰਗੀ। ਤੇ ਡੈਡੀ ਕਹਿੰਦੇ, ਬੇਟਾ ਦੇਖ, ਅੱਜ ਤਾਂ ਅਸੀਂ ਤੈਨੂੰ ਰੱਖ ਲੈਂਦੇ ਹਾਂ, ਪਰ ਕੱਲ੍ਹ ਤੇਰੇ ਭਰਾ ਦਾ ਵਿਆਹ ਹੋ ਜਾਣਾ ਆ, ਉਹਦੇ ਵਿਆਹ ਮਗਰੋਂ ਤੈਨੂੰ ਤੇ ਤੇਰੀ ਕੁੜੀ ਨੂੰ ਇੱਥੇ ਕੌਣ ਰੱਖੂਗਾ? ਤੂੰ ਸਿਆਣੀ ਬਣ, ਆਪਣਾ ਘਰ ਹੀ ਆਪਣਾ ਹੁੰਦਾ ਆ, ਹੌਲੀ ਹੌਲੀ ਆਪਣੇ ਆਪ ਤੇਰਾ ਪ੍ਰਾਹੁਣਾ ਸੁਧਰ ਜਾਊਗਾ। ਮੈਂ ਬਹੁਤ ਜਿੱਦ ਕੀਤੀ, ਪਰ ਉਹ ਵਾਰ-ਵਾਰ ਉੱਥੇ ਜਾਣ ਬਾਰੇ ਕਹਿ ਰਹੇ ਸੀ ਕਿ ਲੋਕ ਕੀ ਕਹਿਣਗੇ, ਇੱਦਾਂ ਉੱਦਾਂ। ਫਿਰ ਮੈਂ ਗੁੱਸੇ ਵਿੱਚ ਉੱਥੋਂ ਵੀ ਨਿਕਲ ਗਈ। ਮੈਂ ਸੋਚ ਲਿਆ ਸੀ ਕਿ ਵਾਪਿਸ ਘਰ ਤਾਂ ਮੈਂ ਨਹੀਂ ਜਾਣਾ। ਮੈਂ ਸ਼ਹਿਰ ਵਿੱਚ ਇੱਕ ਮੰਦਰ ਵਿੱਚ ਚਲੀ ਗਈ। ਉੱਥੇ ਮੈਂ ਆਪਣੀ ਕੁੜੀ ਨੂੰ ਲੈ ਕੇ ਬੈਠੀ ਸੀ ਤੇ ਆਪਣੀ ਕਿਸਮਤ ਨੂੰ ਕੋਸ ਰਹੀ ਸੀ ਕਿ ਕਿੱਦਾਂ ਦੀ ਆ ਕੁੜੀਆਂ ਦੀ ਕਿਸਮਤ, ਘਰ ਵਾਲਾ ਵੀ ਇੱਦਾਂ ਦਾ ਮਿਲਿਆ ਤੇ ਮੇਰੇ ਆਪਣੇ ਮਾਪੇ ਵੀ ਮੈਨੂੰ ਕਹਿੰਦੇ ਉੱਥੇ ਹੀ ਜਾ, ਮੇਰੀ ਤਕਲੀਫ ਕੋਈ ਨਹੀਂ ਸਮਝਦਾ, ਆਖਰ ਮੇਰਾ ਕਸੂਰ ਕੀ ਆ? ਮੈਂ ਉੱਥੇ ਬੈਠੀ ਇਹੀ ਗੱਲਾਂ ਸੋਚੀ ਜਾ ਰਹੀ ਸੀ ਕਿ ਮੇਰੇ ਪਿੰਡ ਦੀ ਮੇਰੀ ਬਚਪਨ ਦੀ ਸਹੇਲੀ, ਜਿਹਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ, ਉਹ ਮੇਰੀ ਕੁੜੀ ਨੂੰ ਬੁਲਾ ਰਹੀ ਸੀ। ਜਦੋਂ ਮੈਂ ਮੂੰਹ ਉੱਪਰ ਵੱਲ ਨੂੰ ਕੀਤਾ ਤਾਂ ਉਹਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ, ਕਹਿੰਦੀ ਆਪਾਂ ਕਿੰਨੇ ਟਾਈਮ ਬਾਅਦ ਮਿਲੇ ਆਂ। ਮੈਨੂੰ ਵੀ ਉਹਨੂੰ ਮਿਲ ਕੇ ਬੜੀ ਖੁਸ਼ੀ ਹੋਈ। ਅਸੀਂ ਦੋਵਾਂ ਜਾਣੀਆਂ ਨੇ ਉੱਥੇ ਬੈਠ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਹ ਮੈਨੂੰ ਪੁੱਛਣ ਲੱਗੀ ਕਿ ਤੂੰ ਇੱਥੇ ਕਿਵੇਂ ਬੈਠੀ ਆਂ? ਤਾਂ ਮੈਂ ਉਹਨੂੰ ਦੱਸਿਆ ਕਿ ਮੈਂ ਤਾਂ ਕਰਮਾਂ ਦੀ ਮਾਰੀ ਆਂ। ਉਹ ਮੈਨੂੰ ਕਹਿੰਦੀ, ਸਾਰੀ ਗੱਲ ਦੱਸ ਮੈਨੂੰ ਖੁੱਲ੍ਹ ਕੇ। ਫਿਰ ਮੇਰਾ ਰੋਣਾ ਨਿਕਲ ਗਿਆ ਤੇ ਮੈਂ ਆਪਣੀ ਸਾਰੀ ਕਹਾਣੀ ਉਹਨੂੰ ਦੱਸੀ ਤਾਂ ਉਹ ਸੁਣ ਕੇ ਬਹੁਤ ਹੈਰਾਨ ਰਹਿ ਗਈ ਤੇ ਮੈਨੂੰ ਕਹਿਣ ਲੱਗੀ, ਤੂੰ ਰੋ ਨਾ, ਤੂੰ ਮੇਰੇ ਨਾਲ ਚੱਲ ਮੇਰੇ ਘਰੇ। ਉਹ ਕੁੜੀ ਨੇ ਮੈਨੂੰ ਦੱਸਿਆ ਕਿ ਮੈਂ 12 ਪੜ੍ਹ ਕੇ ਪੁਲਿਸ ਵਿੱਚ ਭਰਤੀ ਹੋ ਗਈ ਹਾਂ ਤੇ ਹੁਣ ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ, ਅਸੀਂ ਪਿੰਡ ਵਾਲਾ ਘਰ ਵੇਚ ਆਏ ਹਾਂ। ਮੈਂ ਉਹਨੂੰ ਬਹੁਤ ਮਨ੍ਹਾ ਕੀਤਾ ਪਰ ਉਹ ਨਾ ਮੰਨੀ। ਉਹ ਮੈਨੂੰ ਆਪਣੇ ਘਰ ਲੈ ਗਈ ਤੇ ਉਹਦੇ ਮੰਮੀ ਡੈਡੀ ਵੀ ਮੈਨੂੰ ਭੱਜ ਕੇ ਮਿਲੇ। ਮੈਂ ਉਹ ਕੁੜੀ ਵੱਲ ਦੇਖ ਕੇ ਸੋਚ ਰਹੀ ਸੀ ਕਿ ਕਾਸ਼ ਮੇਰਾ ਉਦੋਂ ਜਲਦੀ ਵਿਆਹ ਨਾ ਕੀਤਾ ਹੁੰਦਾ ਤਾਂ ਅੱਜ ਮੈਂ ਵੀ ਪੜ੍ਹ ਲਿਖ ਕੇ ਕੋਈ ਜੋਬ ਕਰਦੀ ਹੁੰਦੀ।
ਪਰ ਮੇਰਾ ਤਾਂ ਵਿਆਹ ਹੀ ਬਹੁਤ ਛੋਟੀ ਉਮਰ ਵਿੱਚ ਕਰ ਦਿੱਤਾ ਸੀ। ਮੇਰੀ ਸਹੇਲੀ ਨੇ ਆਪਣੀ ਮੰਮੀ ਨੂੰ ਮੇਰੇ ਬਾਰੇ ਸਾਰਾ ਕੁਝ ਦੱਸਿਆ ਤੇ ਆਂਟੀ ਮੈਨੂੰ ਕਹਿਣ ਲੱਗੀ ਕਿ ਤੂੰ ਬਿਨਾਂ ਕਿਸੇ ਡਰ ਤੋਂ ਇੱਥੇ ਰਹਿ, ਇੱਥੇ ਕੋਈ ਤੈਨੂੰ ਕੁਝ ਨਹੀਂ ਕਹੂਗਾ। ਮੇਰੀ ਸਹੇਲੀ ਦਾ ਭਰਾ ਬਾਹਰਲੇ ਦੇਸ਼ ਗਿਆ ਹੋਇਆ ਸੀ। ਆਂਟੀ ਮੈਨੂੰ ਕਹਿੰਦੇ, ਤੇਰੀ ਕਿੰਨੀ ਪਿਆਰੀ ਬੱਚੀ ਆ ਤੇ ਤੇਰੇ ਘਰ ਵਾਲੇ ਨੂੰ ਭੋਰਾ ਉਹਦਾ ਪਿਆਰ ਨਹੀਂ ਆਉਂਦਾ। ਆਂਟੀ ਕਹਿੰਦੀ, ਬਥੇਰਾ ਕੁਝ ਦਿੱਤਾ ਰੱਬ ਦਾ ਸਾਨੂੰ, ਤੂੰ ਅੱਜ ਤੋਂ ਬਾਅਦ ਸਾਡੇ ਨਾਲ ਰਹਿ ਤੇ ਆਪਣੀ ਪੜ੍ਹਾਈ ਕਰ ਤੇ ਆਪਣੇ ਪੈਰਾਂ ਸਿਰ ਹੋ ਜਾ, ਅਸੀਂ ਤੇਰਾ ਪੂਰਾ ਸਾਥ ਦੇਵਾਂਗੇ, ਬਸ ਤੂੰ ਆਪਣਾ ਸਾਰਾ ਧਿਆਨ ਪੜ੍ਹਾਈ ਵੱਲ ਰੱਖੀਂ, ਤੇਰੀ ਬੇਟੀ ਨੂੰ ਮੈਂ ਆਪੇ ਬਾਹਰ ਖਿਡਾ ਲਿਆ ਕਰੂੰਗੀ। ਮੈਂ ਕਿਹਾ, ਆਂਟੀ, ਪਰ ਮੈਂ ਕਿੰਨਾ ਟਾਈਮ ਤੁਹਾਡੇ 'ਤੇ ਬੋਝ ਬਣ ਕੇ ਰਹੂੰਗੀ? ਆਂਟੀ ਕਹਿੰਦੀ, ਤੂੰ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾ, ਸਾਨੂੰ ਬੜੀ ਖੁਸ਼ੀ ਹੋਊਗੀ, ਤੈਨੂੰ ਜਿਸ ਚੀਜ਼ ਦੀ ਲੋੜ ਹੋਊਗੀ ਮੈਂ ਆਪਣੇ ਆਪ ਤੈਨੂੰ ਲਿਆ ਕੇ ਦਊਂਗੀ, ਬਸ ਤੂੰ ਦੱਬ ਕੇ ਮਿਹਨਤ ਕਰੀਂ। ਉਹਨਾਂ ਨੇ ਮੈਨੂੰ ਬਹੁਤ ਹੌਸਲਾ ਜਿਹਾ ਦਿੱਤਾ। ਮੈਨੂੰ ਬਹੁਤ ਵੱਡਾ ਸਹਾਰਾ ਮਿਲ ਗਿਆ ਸੀ ਤੇ ਮੇਰੇ ਅੰਦਰ ਕੁਝ ਕਰਨ ਦੀ ਤਾਂਘ ਵੀ ਪੈਦਾ ਹੋ ਗਈ ਸੀ। ਮੇਰੇ ਮੰਮੀ ਡੈਡੀ ਮੈਨੂੰ ਫੋਨ 'ਤੇ ਫੋਨ ਲਗਾਈ ਜਾਂਦੇ ਸੀ ਤੇ ਮੇਰਾ ਘਰ ਵਾਲਾ ਵੀ ਵਾਰ-ਵਾਰ ਮੈਨੂੰ ਫੋਨ ਕਰ ਰਿਹਾ ਸੀ, ਪਰ ਮੈਂ ਕਿਸੇ ਦਾ ਵੀ ਫੋਨ ਨਹੀਂ ਚੁੱਕਿਆ ਕਿਉਂਕਿ ਮੈਨੂੰ ਸਾਰਿਆਂ 'ਤੇ ਹੀ ਗੁੱਸਾ ਸੀ ਤੇ ਮੇਰਾ ਕਿਸੇ ਨਾਲ ਵੀ ਗੱਲ ਕਰਨ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਜਦੋਂ ਉਹਨਾਂ ਨੇ ਮੇਰੇ ਬਾਰੇ ਨਹੀਂ ਸੋਚਿਆ ਤਾਂ ਮੈਂ ਉਹਨਾਂ ਬਾਰੇ ਕਿਉਂ ਸੋਚਾਂ। ਆਂਟੀ ਨੇ ਮੇਰੀ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੱਤੀ ਤੇ ਮੈਂ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ। ਆਂਟੀ ਮੇਰੀ ਬਹੁਤ ਮਦਦ ਕਰਦੀ ਸੀ। ਉਹ ਕਾਫੀ ਪੜ੍ਹੇ ਲਿਖੇ ਸੀ, ਉਹ ਮੈਨੂੰ ਪੜ੍ਹਾਉਂਦੇ ਵੀ ਸੀ ਤੇ ਮੇਰੀ ਬੇਟੀ ਨੂੰ ਵੀ ਸਾਂਭ ਲੈਂਦੇ ਸੀ। ਇੱਦਾਂ ਕਰਦੇ ਕਰਦੇ ਮੈਂ ਆਪਣੀ ਪੜ੍ਹਾਈ ਪੂਰੀ ਕਰ ਹੀ ਲਈ ਸੀ, ਕਿਉਂਕਿ ਮੈਂ 10 ਪੜ੍ਹੀ ਹੋਈ ਸੀ ਤੇ 2 ਕਲਾਸਾਂ ਮੈਂ ਉੱਥੇ ਰਹਿ ਕੇ ਕਰ ਲਈਆਂ। ਆਂਟੀ ਮੈਨੂੰ ਕਹਿਣ ਲੱਗੀ ਕਿ ਤੈਨੂੰ ਪੁਲਿਸ ਦੀ ਭਰਤੀ ਦਿਖਾਵਾਂਗੇ, ਪਰ ਮੇਰਾ ਕੱਦ ਇੰਨਾ ਜ਼ਿਆਦਾ ਲੰਬਾ ਨਹੀਂ ਸੀ। ਮੇਰੀ ਸਹੇਲੀ ਕਹਿਣ ਲੱਗੀ, ਕੋਈ ਗੱਲ ਨਹੀਂ, ਇੱਕ ਵਾਰ ਟਰਾਈ ਕਰਨ ਦੇ ਵਿੱਚ ਕੀ ਹਰਜ ਆ, ਜੇਕਰ ਤੇਰੀ ਪੁਲਿਸ ਦੀ ਭਰਤੀ ਕਲੀਅਰ ਹੋ ਗਈ ਫਿਰ ਤੈਨੂੰ ਕਿਸੇ ਦੀ ਕੋਈ ਟੈਨਸ਼ਨ ਨਹੀਂ ਰਹਿਣੀ। ਮੇਰੇ ਕਰਮਾਂ ਨੂੰ ਉਸ ਸਾਲ ਪੁਲਿਸ ਦੀ ਭਰਤੀ ਦੇ ਫਾਰਮ ਵੀ ਖੁੱਲ੍ਹ ਆਏ ਤੇ ਆਂਟੀ ਅੰਕਲ ਨੇ ਮੇਰੇ ਫਾਰਮ ਭਰ ਦਿੱਤੇ। ਪੂਰੇ 2 ਮਹੀਨਿਆਂ ਬਾਅਦ ਮੇਰਾ ਪੇਪਰ ਸੀ। ਅੰਕਲ ਰਿਟਾਇਰ ਫੌਜੀ ਸੀ ਤੇ ਉਹ ਮੈਨੂੰ ਰਿਹਰਸਲ ਕਰਾਉਣ ਲਈ ਗਰਾਊਂਡ ਵਿੱਚ ਲੈ ਜਾਂਦੇ ਸੀ ਤੇ ਉੱਥੇ ਮੈਨੂੰ ਖੂਬ ਸਾਰੀਆਂ ਰੇਸਾਂ ਕਰਾਉਂਦੇ ਸੀ। ਪਹਿਲਾਂ ਪਹਿਲਾਂ ਤਾਂ ਮੈਨੂੰ ਬਹੁਤ ਮੁਸ਼ਕਿਲ ਆਉਂਦੀ ਸੀ ਕਿਉਂਕਿ ਮੈਂ ਇੰਨਾ ਕਦੇ ਭੱਜੀ ਨਹੀਂ ਸੀ। ਛੋਟੀ ਉਮਰ ਵਿੱਚ ਮੇਰੇ ਬੱਚਾ ਹੋਣ ਕਰਕੇ ਮੇਰੇ ਸਰੀਰ ਵਿੱਚ ਓਨੀ ਤਾਕਤ ਨਹੀਂ ਸੀ, ਇਸ ਕਰਕੇ ਮੈਨੂੰ ਭੱਜਣ ਵਿੱਚ ਬਹੁਤ ਮੁਸ਼ਕਿਲ ਆਉਂਦੀ ਸੀ। ਪਰ ਅੰਕਲ ਨੇ ਮੈਨੂੰ ਬਹੁਤ ਮਿਹਨਤ ਕਰਵਾਈ, ਜਿਵੇਂ ਉਹਨਾਂ ਨੇ ਠਾਣ ਹੀ ਲਿਆ ਸੀ ਕਿ ਮੈਨੂੰ ਮੈਡੀਕਲ ਵਿੱਚੋਂ ਕਲੀਅਰ ਕਰਾ ਕੇ ਹੀ ਹਟਣਗੇ। ਮੈਂ ਕਦੇ-ਕਦੇ ਇੰਨਾ ਥੱਕ ਜਾਣਾ ਕਿ ਮੈਂ ਅੰਕਲ ਨੂੰ ਕਹਿ ਦੇਣਾ ਕਿ ਮੇਰੇ ਤੋਂ ਨਹੀਂ ਹੋਊਗਾ, ਪਰ ਉਹ ਫਿਰ ਮੈਨੂੰ ਘੂਰ ਝਿੜਕ ਕੇ ਲਾ ਦਿੰਦੇ ਸੀ ਤੇ ਮੈਨੂੰ ਕਹਿ ਦਿੰਦੇ ਸੀ ਕਿ ਜੇ ਤੂੰ ਇਹ ਨਾ ਕਲੀਅਰ ਕੀਤਾ ਤਾਂ ਫਿਰ ਮੈਂ ਤੇਰੀ ਕੋਈ ਮਦਦ ਨਹੀਂ ਕਰਨੀ। ਤੇ ਘਰੇ ਆਂਟੀ ਨੇ ਮੈਨੂੰ ਬੁੱਕ ਲਿਆ ਦਿੱਤੀ ਸੀ ਤੇ ਪੁਲਿਸ ਦੀ ਭਰਤੀ ਵਾਲੀ ਬੁੱਕ ਮੈਂ ਰੋਜ਼ ਪੜ੍ਹਦੀ ਸੀ ਤੇ ਜੋ ਕੁਝ ਬੁੱਕ ਵਿੱਚੋਂ ਮੈਨੂੰ ਸਮਝ ਨਹੀਂ ਲੱਗਦਾ ਸੀ, ਆਂਟੀ ਮੈਨੂੰ ਕਲੀਅਰ ਕਰਵਾ ਦਿੰਦੇ ਸੀ।
ਉਹਨਾਂ ਦੋਵਾਂ ਜੀਆਂ ਨੇ ਮੇਰੇ 'ਤੇ ਇੰਨੀ ਮਿਹਨਤ ਕੀਤੀ ਜੋ ਕੋਈ ਆਪਣੇ ਸਕੇ ਧੀ ਪੁੱਤ ਲਈ ਵੀ ਨਹੀਂ ਕਰ ਸਕਦਾ ਸੀ। ਉਹ ਮੇਰੇ ਖਾਣ ਪੀਣ ਲਈ ਵੀ ਬਹੁਤ ਚੀਜ਼ਾਂ ਲਿਆਉਂਦੇ ਸੀ ਤਾਂ ਕਿ ਮੈਂ ਤਾਕਤਵਰ ਹੋ ਜਾਵਾਂ ਤੇ ਭੱਜਣ ਵਿੱਚੋਂ ਕਲੀਅਰ ਹੋ ਜਾਵਾਂ। ਉੱਧਰ ਆਂਟੀ ਨੇ ਇੱਕ ਕੁੜੀ ਰੱਖ ਲਈ ਸੀ ਜੋ ਮੇਰੀ ਬੇਟੀ ਦੀ ਦੇਖਭਾਲ ਕਰਦੀ ਸੀ। ਇੱਕ ਦਿਨ ਮੈਂ ਤੇ ਅੰਕਲ ਰਿਹਰਸਲ ਕਰਕੇ ਗਰਾਊਂਡ ਵਿੱਚੋਂ ਘਰ ਨੂੰ ਜਾ ਰਹੇ ਸੀ ਤੇ ਮੇਰੇ ਲੋਅਰ ਟੀ-ਸ਼ਰਟ ਪਾਈ ਹੋਈ ਸੀ ਤੇ ਸਾਹਮਣੇ ਮੇਰਾ ਘਰ ਵਾਲਾ ਬਾਈਕ 'ਤੇ ਆਉਂਦਾ ਸੀ। ਉਹ ਮੈਨੂੰ ਦੇਖ ਕੇ ਸਾਡੇ ਕੋਲ ਆ ਗਿਆ ਤੇ ਮੈਨੂੰ ਕਹਿਣ ਲੱਗਾ, ਅੱਛਾ ਇਹ ਗੱਲ ਸੀ, ਤਾਂ ਹੀ ਤੂੰ ਘਰ ਚੋਂ ਭੱਜ ਕੇ ਆਈ ਆਂ, ਤੂੰ ਤਾਂ ਇੱਥੇ ਬੁੱਢੇ ਨਾਲ ਐਸ਼ਾਂ ਕਰਦੀ ਫਿਰਦੀ ਆਂ, ਤੂੰ ਆਹ ਕੁਝ ਭਾਲਦੀ ਸੀ। ਉਹ ਮੈਨੂੰ ਬਹੁਤ ਵੱਧ ਘੱਟ ਬੋਲ ਰਿਹਾ ਸੀ। ਇਸ ਤੋਂ ਪਹਿਲਾਂ ਮੈਂ ਕੁਝ ਬੋਲਦੀ ਅੰਕਲ ਬੋਲ ਪਏ, ਕਹਿੰਦੇ ਕਾਕਾ ਥੋੜ੍ਹਾ ਮੂੰਹ ਸੰਭਾਲ ਕੇ ਗੱਲ ਕਰ, ਤੂੰ ਹੈ ਕੌਣ ਆ ਇੱਦਾਂ ਬੋਲਣ ਵਾਲਾ? ਮੈਂ ਕਿਹਾ ਅੰਕਲ ਇਹੀ ਆ ਉਹ ਜਿਹਦੇ ਨਾਲ ਮੈਂ ਵਿਆਹੀ ਹੋਈ ਸੀ। ਅੰਕਲ ਕਹਿੰਦੇ ਤੂੰ ਫਿਕਰ ਨਾ ਕਰ, ਇਹਦੇ ਨਾਲ ਤਾਂ ਮੈਂ ਗੱਲ ਕਰਦਾ ਆ। ਅੰਕਲ ਕਹਿੰਦੇ ਤੂੰ ਇੱਥੋਂ ਚਲਾ ਜਾ, ਨਹੀਂ ਤਾਂ ਇੱਥੇ ਕੁੱਟ ਖਾ ਲਵੇਂਗਾ। ਉਹ ਸ਼ਰਾਬ ਨਾਲ ਪੂਰਾ ਰੱਜਿਆ ਹੋਇਆ ਸੀ। ਉਹ ਅੰਕਲ ਨੂੰ ਚਿੰਬੜ ਗਿਆ ਤੇ ਅੰਕਲ ਦੇ ਮਾਰਨ ਲੱਗਾ। ਅੰਕਲ ਨੇ ਵੀ ਪਾਣੀ ਵਾਲੀ ਬੋਤਲ ਉਹਦੇ ਸਿਰ 'ਤੇ ਮਾਰੀ ਤੇ ਉੱਥੇ ਲਹੂ ਲੁਹਾਨ ਹੋ ਗਿਆ। ਇੰਨੇ ਨੂੰ ਮੇਰਾ ਘਰ ਵਾਲਾ ਡਰਦਾ ਹੋਇਆ ਮੋਟਰਸਾਈਕਲ ਲੈ ਕੇ ਭੱਜ ਗਿਆ ਤੇ ਅੰਕਲ ਦੇ ਵੀ ਬਾਂਹ 'ਤੇ ਸੱਟ ਜਿਹੀ ਲੱਗ ਗਈ ਸੀ ਤੇ ਅਸੀਂ ਉੱਥੋਂ ਸਿੱਧਾ ਡਾਕਟਰ ਕੋਲ ਚਲੇ ਗਏ। ਡਾਕਟਰ ਨੇ ਅੰਕਲ ਦੇ ਟੀਕਾ ਲਾਇਆ ਤੇ ਦਵਾਈ ਦੇ ਦਿੱਤੀ। ਮੈਨੂੰ ਬਹੁਤ ਪਛਤਾਵਾ ਹੋ ਰਿਹਾ ਸੀ ਕਿ ਮੇਰੇ ਕਰਕੇ ਅੰਕਲ ਦੇ ਸੱਟ ਲੱਗੀ ਆ। ਮੈਂ ਘਰ ਜਾ ਕੇ ਕਹਿ ਦਿੱਤਾ ਕਿ ਅੰਕਲ ਮੈਂ ਨਹੀਂ ਕੁਝ ਵੀ ਕਰਨਾ, ਮੇਰੇ ਕਰਕੇ ਤੁਹਾਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪੈਣਾ ਆ, ਇਸ ਕਰਕੇ ਮੈਂ ਕੁਝ ਵੀ ਨਹੀਂ ਕਰਨਾ। ਅੰਕਲ ਕਹਿੰਦੇ ਚੁੱਪ ਕਰ ਜਾ, ਤੂੰ ਵੀ ਸਾਡੀ ਬੇਟੀ ਆ, ਪਾਗਲ ਨਾ ਬਣ, ਹੁਣ ਤੇਰੀ ਮੰਜ਼ਿਲ ਬਹੁਤੀ ਦੂਰ ਨਹੀਂ ਆ, ਇਹੋ ਜਿਹੀਆਂ ਔਕੜਾਂ ਆਉਣਗੀਆਂ ਫੇਰ ਹੀ ਬੰਦਾ ਮੰਜ਼ਿਲ 'ਤੇ ਪਹੁੰਚਦਾ ਆ। ਪਰ ਮੈਨੂੰ ਆਂਟੀ ਅੰਕਲ ਦੀ ਬਹੁਤ ਫਿਕਰ ਹੋ ਰਹੀ ਸੀ, ਮੇਰੇ ਕਰਕੇ ਉਹਨਾਂ ਨਾਲ ਇਹ ਕੁਝ ਹੋ ਰਿਹਾ ਸੀ। ਆਂਟੀ ਕਹਿੰਦੀ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ, ਜੇ ਤੇਰਾ ਹੱਥ ਫੜਿਆ ਆ ਤਾਂ ਅਸੀਂ ਹੁਣ ਛੱਡਣਾ ਨਹੀਂ ਆ। ਮੈਂ ਆਪਣੇ ਪੇਪਰ ਦੀ ਤਿਆਰੀ ਕਰ ਰਹੀ ਸੀ ਤੇ ਪੇਪਰ ਦਾ ਦਿਨ ਆ ਗਿਆ। ਮੇਰਾ ਪੇਪਰ ਬਹੁਤ ਵਧੀਆ ਹੋਇਆ ਸੀ ਕਿਉਂਕਿ ਮੈਂ ਬਹੁਤ ਜ਼ਿਆਦਾ ਤਿਆਰੀ ਕੀਤੀ ਸੀ। ਰਿਜ਼ਲਟ ਆਉਣ ਤੱਕ ਮੈਨੂੰ ਬਹੁਤ ਡਰ ਲੱਗਦਾ ਪਿਆ ਸੀ ਕਿ ਕਿਤੇ ਮੈਂ ਫੇਲ ਨਾ ਹੋ ਜਾਵਾਂ, ਕਿਉਂਕਿ ਮੇਰੇ ਅੰਦਰ ਮਸਾਂ ਉਮੀਦ ਜਗੀ ਸੀ। ਮੈਂ ਰੋਜ਼ ਰੱਬ ਅੱਗੇ ਅਰਦਾਸਾਂ ਕਰਦੀ ਸੀ ਕਿ ਰੱਬਾ ਮੇਰੀ ਮਿਹਨਤ ਦਾ ਮੁੱਲ ਪਾ ਦੇਵੀਂ, ਕਿਉਂਕਿ ਮੈਂ ਫੇਰ ਉਸ ਨਰਕ ਵਿੱਚ ਨਹੀਂ ਜਾਣਾ, ਮੈਂ ਆਪਣੀ ਲਾਈਫ ਖੁੱਲ੍ਹ ਕੇ ਜਿਉਣਾ ਚਾਹੁੰਦੀ ਹਾਂ। ਅੰਕਲ ਮੈਨੂੰ ਕਹਿੰਦੇ ਕੋਈ ਨਾ, ਜੇ ਇਸ ਵਾਰ ਪੇਪਰ ਕਲੀਅਰ ਨਾ ਹੋਇਆ ਤਾਂ ਅਗਲੀ ਵਾਰ ਫੇਰ ਸਹੀ, ਆਪਾਂ ਫੇਰ ਮਿਹਨਤ ਕਰ ਲਾਂਗੇ। ਉਦੋਂ ਹੀ ਮੇਰੀ ਸਹੇਲੀ ਡਿਊਟੀ ਤੋਂ ਆਈ ਤੇ ਮੈਨੂੰ ਕਹਿੰਦੀ ਤੇਰੇ ਲਈ ਇੱਕ ਸਰਪ੍ਰਾਈਜ਼ ਆ। ਮੈਂ ਕਿਹਾ ਕੀ? ਤਾਂ ਜੋ ਗੱਲ ਉਹਨੇ ਮੈਨੂੰ ਦੱਸੀ ਉਹ ਸੁਣ ਕੇ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਉਹਨੇ ਮੈਨੂੰ ਦੱਸਿਆ ਕਿ ਮੈਂ ਪੇਪਰ ਵਿੱਚੋਂ ਪਾਸ ਹੋ ਗਈ ਹਾਂ। ਮੈਨੂੰ ਇੱਦਾਂ ਲੱਗਾ ਜਿਵੇਂ ਮੈਂ ਕੋਈ ਸੁਪਨਾ ਦੇਖ ਰਹੀ ਹੋਵਾਂ, ਪਰ ਇਹ ਸੱਚ ਸੀ।
ਅੰਕਲ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਤੇ ਵਧਾਈਆਂ ਦਿੱਤੀਆਂ। ਹੁਣ ਗੱਲ ਰਹਿ ਗਈ ਸੀ ਫਿਜ਼ੀਕਲ ਟੈਸਟ ਦੀ ਤੇ ਉਹਦੀ ਡੇਟ ਮੈਨੂੰ ਮਿਲ ਗਈ ਸੀ। ਜਿਸ ਦਿਨ ਫਿਜ਼ੀਕਲ ਟੈਸਟ ਹੋਣਾ ਸੀ, ਉਸ ਦਿਨ ਮੈਨੂੰ ਅੰਕਲ ਨੇ ਬਹੁਤ ਹੌਸਲਾ ਦਿੱਤਾ ਤੇ ਕਿਹਾ ਕਿ ਅੱਜ ਨਾ ਡੋਲ ਜਾਈਂ, ਅੱਜ ਤੂੰ ਮੇਰੀ ਮਿਹਨਤ ਦਾ ਮੁੱਲ ਪਾ ਦਈਂ, ਅੱਜ ਇਹ ਸੋਚ ਕੇ ਜਾਵੀਂ ਕਿ ਤੂੰ ਨਹੀਂ ਮੈਂ ਹਾਰ ਜਾਊਂਗਾ। ਮੈਂ ਬਹੁਤ ਜ਼ਿਆਦਾ ਡਟੀ, ਬਹੁਤ ਔਖਾ ਵੀ ਸੀ, ਪਰ ਮੈਂ ਅੰਕਲ ਦੀ ਗੱਲ ਦਿਮਾਗ ਵਿੱਚ ਰੱਖੀ ਸੀ। ਇਸ ਕਰਕੇ ਮੇਰਾ ਫਿਜ਼ੀਕਲ ਇੰਨਾ ਵਧੀਆ ਰਿਹਾ ਕਿ ਮੈਂ ਉਹ ਵੀ ਕਲੀਅਰ ਕਰ ਲਿਆ। ਮੈਂ ਅੰਕਲ ਨੂੰ ਘੁੱਟ ਕੇ ਜੱਫੀ ਪਾਈ। ਉਹਨਾਂ ਨੇ ਮੈਨੂੰ ਇੰਨਾ ਟ੍ਰੇਨਡ ਕਰ ਦਿੱਤਾ ਸੀ ਕਿ ਮੈਂ ਅੱਜ ਸਫਲਤਾ ਪ੍ਰਾਪਤ ਕਰ ਲਈ ਸੀ। ਅੱਜ ਉਹਨਾਂ ਦੀ ਕਰਾਈ ਮਿਹਨਤ ਰੰਗ ਲੈ ਕੇ ਆਈ ਸੀ। ਮੇਰੀ ਸਿਲੈਕਸ਼ਨ ਹੋ ਗਈ ਸੀ। ਮੈਨੂੰ ਉੱਥੇ ਸਟੇਜ 'ਤੇ ਬੁਲਾਇਆ ਗਿਆ ਕਿਉਂਕਿ ਮੇਰੇ ਨੰਬਰ ਸਾਰਿਆਂ ਤੋਂ ਵੱਧ ਸੀ। ਜਦੋਂ ਮੈਨੂੰ ਸਟੇਜ 'ਤੇ ਦੋ ਸ਼ਬਦ ਬੋਲਣ ਲਈ ਕਿਹਾ ਤਾਂ ਉੱਥੇ ਮੇਰਾ ਰੋਣਾ ਨਿਕਲ ਆਇਆ। ਮੈਂ ਆਪਣੀ ਸਟੋਰੀ ਸਭ ਨਾਲ ਸਾਂਝੀ ਕਰੀ ਤੇ ਮੈਂ ਦੱਸਿਆ ਜੋ ਮੇਰੇ ਨਾਲ ਹੋਇਆ। ਪਤਾ ਨਹੀਂ ਉਹ ਹੋਰ ਕਿੰਨੀਆਂ ਕੁੜੀਆਂ ਹੋਣਗੀਆਂ ਜੋ ਸ਼ਰਾਬੀਆਂ ਦੇ ਲੜ ਲੱਗ ਜਾਂਦੀਆਂ ਨੇ ਤੇ ਆਪਣੇ ਮਾਤਾ ਪਿਤਾ ਲਈ ਜ਼ੁਲਮ ਸਹਿ ਜਾਂਦੀਆਂ ਨੇ ਤੇ ਆਪਣੇ ਬੱਚਿਆਂ ਕਰਕੇ ਜ਼ਿੰਦਗੀ ਗੁਜ਼ਾਰ ਦਿੰਦੀਆਂ ਨੇ ਤੇ ਮਾਂ ਪਿਓ ਵੀ ਕਹਿ ਦਿੰਦੇ ਆ, ਹੁਣ ਕਰਨਾ ਵੀ ਕੀ ਆ, ਇਹ ਤਾਂ ਤੇਰੀ ਕਿਸਮਤ ਸੀ, ਤੇ ਦੁਬਾਰਾ ਫੇਰ ਉੱਥੇ ਜਾਣ ਲਈ ਮਜਬੂਰ ਕਰ ਦਿੰਦੇ ਆ। ਮੈਂ ਇਸ ਜ਼ੁਲਮ ਵਿੱਚੋਂ ਨਿਕਲ ਆਈ ਹਾਂ, ਪਰ ਹਰ ਕੁੜੀ ਇਹ ਹਿੰਮਤ ਨਹੀਂ ਕਰਦੀ। ਇਸ ਕਰਕੇ ਪਹਿਲਾਂ ਆਪਣੇ ਪੈਰਾਂ 'ਤੇ ਖੜ੍ਹੇ ਹੋਵੋ, ਫਿਰ ਵਿਆਹ ਕਰਾਓ। ਤੇ ਮੇਰੀ ਮਾਪਿਆਂ ਨੂੰ ਵੀ ਬੇਨਤੀ ਆ, ਆਪਣੀਆਂ ਧੀਆਂ ਨੂੰ ਇਸ ਕਾਬਿਲ ਬਣਾਓ ਕਿ ਅੱਗੇ ਜਾ ਕੇ ਉਹਨੂੰ ਕਿਸੇ ਤਰ੍ਹਾਂ ਦੀ ਔਕੜ ਦਾ ਸਾਹਮਣਾ ਨਾ ਕਰਨਾ ਪਵੇ। ਤੇ ਮੈਂ ਆਂਟੀ ਅੰਕਲ ਤੇ ਆਪਣੀ ਸਹੇਲੀ ਨੂੰ ਸਟੇਜ 'ਤੇ ਬੁਲਾਇਆ ਤੇ ਸਭ ਨੂੰ ਦੱਸਿਆ ਕਿ ਇਹ ਮੇਰਾ ਰੱਬ ਨੇ, ਜਿਨ੍ਹਾਂ ਕਰਕੇ ਮੈਂ ਇੱਥੇ ਖੜ੍ਹੀ ਹਾਂ, ਜਿਨ੍ਹਾਂ ਕਰਕੇ ਮੈਂ ਤੇ ਮੇਰੀ ਧੀ ਅੱਜ ਜਿਉਂਦੇ ਹਾਂ। ਅਗਰ ਇਹ ਨਾ ਹੁੰਦੇ ਤਾਂ ਸ਼ਾਇਦ ਮੈਂ ਤੇ ਮੇਰੀ ਧੀ ਨੇ ਤਾਂ ਮਰ ਮੁੱਕ ਜਾਣਾ ਸੀ। ਮੇਰੇ ਆਪਣਿਆਂ ਨੇ ਆਪਣੇ ਹੋ ਕੇ ਬੇਗਾਨਿਆਂ ਵਾਲਾ ਵਿਵਹਾਰ ਕੀਤਾ ਤੇ ਇਹਨਾਂ ਨੇ ਬੇਗਾਨੇ ਹੋ ਕੇ ਮੈਨੂੰ ਆਪਣੀ ਬਣਾ ਲਿਆ। ਇਹਨਾਂ ਨੇ ਸਾਨੂੰ ਨਵੀਂ ਜ਼ਿੰਦਗੀ ਦਿੱਤੀ ਆ। ਤੇ ਮੈਂ ਉਹਨਾਂ ਦੇ ਪੈਰ ਚੁੰਮੇ ਤੇ ਕਿਹਾ ਕਿ ਮੇਰਾ ਰੱਬ ਤਾਂ ਤੁਹਾਡੇ ਪੈਰਾਂ ਵਿੱਚ ਵੱਸਦਾ ਆ ਤੇ ਤੁਹਾਡੀ ਮੈਂ ਸਾਰੀ ਜ਼ਿੰਦਗੀ ਸੇਵਾ ਕਰੂੰਗੀ। ਆਂਟੀ ਅੰਕਲ ਨੇ ਮੈਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾਇਆ ਤੇ ਕਿਹਾ, ਰੱਬ ਨੇ ਕੀਤਾ ਜੋ ਕੀਤਾ, ਅਸੀਂ ਕੌਣ ਹੁੰਦੇ ਆ, ਤੇ ਮੈਨੂੰ ਅਸ਼ੀਰਵਾਦ ਦਿੱਤਾ ਕਿ ਰੱਬ ਤੈਨੂੰ ਵੱਧ ਤੋਂ ਵੱਧ ਤਰੱਕੀ ਦੇਵੇ। ਤਾਂ ਇਹ ਸੀ ਅੱਜ ਦੀ ਸਟੋਰੀ ਗਾਇਜ਼। ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ ਨੰਬਰ ਦਿੱਤਾ ਏ, ਉਸ ਨੰਬਰ 'ਤੇ ਤੁਸੀਂ ਸਾਨੂੰ WhatsApp ਰਾਹੀਂ ਮੈਸੇਜ ਕਰ ਸਕਦੇ ਹੋ। ਅੱਜ ਦੀ ਸਟੋਰੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇੱਦਾਂ ਦੀਆਂ ਹੋਰ ਨਵੀਆਂ-ਨਵੀਆਂ ਸਟੋਰੀਜ਼ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।